ਰੂਹੇ ਜ਼ਮੀਨ ਦੇਚ ਇੱਕ ਐਸੀ ਹਸਤੀ ਜੋ ਪੰਨ ਵਰਿਆਂ ਦੀ ਆਯੋ ਦੇਚ ਸਮਾਜ ਸੁਧਾਰ ਦੇ ਧਰਮ ਦੀ ਲਹਿਰ ਦੇ ਤੇ ਰਾਜਨੀਤੀ ਦੀ ਮੁਖੀ ਬਣੀ ਇਤਿਹਾਸ ਦੇਚ ਇੱਕ ਪਹਿਲੀ ਸ਼ਖਸੀਅਤ ਹੈ ਆਪ ਦਾ અવਤਾਰ ਸ਼ਾਵਣ ਵਦੀ 9 ਸੰਮਤ 1713 ਨੂੰ ਸ੍ਰੀ ਗੁਰੂ ਹਰ राय ਸਾਹਿਬ ਜੀ ਮਹਾਰਾਜ ਦੇ ਘਰ ਮਾਤਾ ਸ੍ਰੀ ਕ੍ਰਿਸ਼ਨਕੌਰ ਜੀ ਦੀ ਕੁੱਖੋਂ ਹੋਇਆ ਕੀਰਤਪੁਰ ਹਾਲ ਜ਼ਿਲ੍ਹਾ ਰੋਪੜ ਇਹ ਆਪ ਜੀ ਦਾ ਜਨਮ ਸਥਾਨ ਹੈ ਆਪ ਨੂੰ ਗੁਰਗੱਦੀ ਕਤਕਵਦੀ 8 ਸੰਮਤ 1718 ਨੂੰ ਕੀਰਤਪੁਰ ਸਾਹਿਬ ਵਿਖੇ ਪਰਾਪਤ ਹੋਈ ਆਯੋ ਉਹਨਾਂ ਆਪ ਦੀ ਪੰਜ ਵਰਿਆਂ ਦੀ ਸੀ ਹੈਰਾਨਗੀ ਤੇ ਹੋਈ ਗੁਰੂ ਨੂੰ ਕਾਇਆ ਮੰਨ ਲਈਏ ਹੈਰਾਨਗੀ ਹੈ ਪਰ ਗੁਰੂ ਨੂੰ ਜੋਤ ਸਮਝੀਏ ਤੇ ਫਿਰ ਕੋਈ ਹੈਰਾਨਗੀ ਨਹੀਂ ਕਿਸੇ ਵਕਤ ਸਾਡੇ ਦੇਸ਼ ਦੇ ਉੱਗੇ ਰਿਸ਼ੀਆਂ ਨੇ ਕਿਹਾ ਸੀ ਜਿਸ ਵੀ ਆਯੋ 35 ਸਾਲ ਤੋਂ ਥੱਲੇ ਹੈ ਉਹ ਧਰਮ ਸਮਾਜ ਤੇ ਰਾਜਨੀਤੀ ਦਾ ਮੁਖੀ ਨਹੀਂ ਬਣਾਉਣਾ ਚਾਹੀਦਾ ਕਿਉਂ कि ਉਸਦੇ ਬੋਲਾਂ ਵਿੱਚ ਉਹਦੀ ਸੋਚਣੀ ਵਿੱਚ ਪੁਖਤਗੀ ਨਹੀਂ ਹੋਵੇਗੀ ਇਸ ਤਰ੍ਹਾਂ ਰਾਜਨੀਤੀ ਕੱਚੀ ਹੋਵੇਗੀ ਸਮਾਜ ਦੀ ਆਧਾਰ ਕੱਚੀ ਹੋਵੇਗੀ ਔਰ ਧਰਮ ਦੇ ਵਿੱਚ ਪੁਖਤਗੀ ਨਹੀਂ ਹੋਵੇਗੀ ਲੇਕਿਨ ਇੱਕ ਹੋਰ ਮਹਾਪੁਰਸ਼ ਜੋ ایران ਦੇ ਚਵਿਆ ਹੈ ਜਿਸਨੇ ਬੁਲੰਦਬਾਨ ਇਹ ਬੋਲਾਖੇ ਔਰ ਉਸਨੇ ਹਿੰਦੁਸਤਾਨ ਦਾ भ्रमण ਵੀ ਕੀਤਾ ਸੀ ਸ਼ੇਖ ਸਾਦੀ ਕਿੰਨ ਨ ਬਜ਼ੁਰਗੀ ਬਾ ਅਕਲ ਹਸਤ ਨਕੇ ਬਾ ਸਾਲ ਤਵੰਗਰੀ ਬਾਦਿਲ ਹਸਤ ਨਕੇ ਬਾਮਾਰ ਬਜ਼ੁਰਗੀ ਅਕਲ ਤੋ ਹੈ ਉਮਰ ਤੋ ਨਹੀਂ ਅਮੀਰੀ ਮਾਲ ਅਸਬਾਬ ਤੋ ਨਹੀਂ ਦਿਲ ਤੋ ਹੈ ਇਸਦਾ ਦਿਲ ਕਿੰਨਾ ਵੱਡਾ ਹੈ ਜਦ ਵੀ ਬਜ਼ੁਰਗੀ ਨੂੰ ਨਾਪਣਾ ਹੋਵੇ ਅਕਲ ਤੋ ਨਾਪੋ ਸੋਚਣੀ ਤੋ ਨਾਪੋ ਐਸਾ ਵੀ ਹੋ ਸਕਦਾ ਹੈ کسی پانچ سال دے بچے دے اندر سو سال دی اکل ہوئے اور ایسا بھی ہو سکتا ہے کہ کسی سو سال دے بڑھے دے اندر پانچ سال کی عقل بھی نہ ہو بھے بچیا والی کر دے دکھائی دینا کری کری روح زمین تھے. کوئی بچہ بزرگاں والی گل کر دا ہے ہوئے نے ایسے بچے جو پورن بھگت ہوئے جیسے کہ درو پرد ہوئے نا ایسے بچے جو پورن شہید ہوئے اور پورن سکھ ہوئے جیسے کہ بابا بڑھا بچپن دے بہت گرو گھر دے شردھالو پریمی اور بزرگی مالک خلا موجود سے بچے شہید بھی ہوئے سن بچے بھگت بھی ہوئے سن بچے سکھ بھی ہوئے سن پر کوئی بچہ اجے تک ਗੁਰੂ ਨਹੀਂ ਬਣਿਆ ਸੀ ਧਾਰਮਕ ਪੌਰਤੇ ਰਹਿਦਿ ਕਰਨ ਦਾ ਮੌਕਾ ਨਹੀਂ ਪ੍ਰਾਪਤ ਹੋਇਆ ਸੀ ਇਸ ਖਲਾ ਨੂੰ ਇਸ ਕਮੀ ਨੂੰ ਪੂਰਾ ਕੀਤਾ ਹਨ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਨੇ ਆਪ ਦੀ ਸੋਚਣੀ ਦੇ ਵਿੱਚ ਬੜੀ ਗਹਿਰਾਈ ਆਪ ਨੇ ਜਿੱਥੇ ਸਾਫ਼ ਕਹਿ ਦਿੱਤਾ ਨਹਿ ਮਲੇਚ ਕੋ ਦਰਸ਼ਨ ਦੇ ਹਨ ਜਦ ਦਿੱਲੀ ਦੇ ਤਖਤ ਨੇ ਬੁਲਾਇਆ ਤੇ ਆਪਨੇ ਕਹਿ ਦਿੱਤਾ ਨਹੀਂ ਅਸੀਂ ਪੁਰਾਣੀ ਪਰੰਪਰਾ ਦੇ ਮਤਾਬਕ ਰਾਜ ਦਰਬਾਰ ਦੇ ਚਾਕੇ ਉਹਨਾਂ ਦੇ ਰੋਬ ਦਾਬ ਥੱਲੇ ਨਹੀਂ ਬੈਠਣਾ ਨਹੀਂ ਜੀਵਣਾ ਔਰ ਆਪਨੇ ਗੁਰੂ ਚੋਣ ਦੇ ਚੀ ਬਹੁਤ ਲੰਮੀ ਦੂਰ ਦ੍ਰਿਸ਼ਟੀ ਦਿਖਾਈ ਆਪਨੇ ਕਹਿ ਦਿੱਤਾ ਬਾਬਾ ਬਕਾਲੇ ਆਪ ਦੇ ਚ ਰੋਹਾਨੀਅਤ ਕਿੰਨੇ ਸੀ और ब्रह्म ज्ञान कितना उदय होया इस दी एक मिसाल मिलदी है कुरुक्षेत्र दे कोल जद एक ब्राह्मण ने आप ते तर्क कीती कि आप नु आख्या जांदा है धन गुरु हर कृष्ण जी महाराज कितना लंबा नाम द्रौपदी युग देच होए ने श्री कृष्ण उन्होंने गीता उच्चारण कीती सी आप कम से कम ਉਸਤੇ ਅਰਥ ਹੀ ਕਰਦੇ ਹੋ ਤਾਂ ਕਹਿੰਦੇ ਨੇ ਆਪਨੇ ਕੋਲ ਬੈਠੇ ਇੱਕ ਜੀਵਰ ਜੋ ਗੁੰੰਗਾ ਵੀ ਸੀ ਉਹਦੇ ਸੀਸ ਤੇ ਛੜੀ ਰੱਖੀ ਤੇ ਆਖਿਆ ਪੁਰਖਾ ਸ਼ਲੋਕ ਪੜਦਾ ਜਾ ਅਰਥ ਕਰਦਾ ਜਾ ਉਹ ਸੁਰ ਵਿੱਚ ਸ਼ਲੋਕ ਪੜੀ ਜਾਂਦਾ ਹੈ ਅਰਥ ਕਰੀ ਜਾਂਦਾ ਹੈ ਇੱਕ ਕ੍ਰਿਸ਼ਨਾ ਦੇਖ ਕੇ ਪੰਦਾ ਕਦਮਾਂ ਤੇ ਝੁਕਿਆ ਔਰ ਹੈਰਾਨ ਹੋਇਆ ਜਿਸ ਦੀ ਛੜੀ ਦੇ ਚ ਇਤਨੀਆਂ ਬਰਕਤਾਂ ਨੇ ਉਸ ਦੇ ਵਿੱਚ ਕਿਤਨੀਆਂ ਬਰਕਤਾਂ ਹੋਣਗੀਆਂ ਰਾਜਾ ਜੈ ਸਿੰਘ ਦੇ ਬੁਲਾਵੇ ਤੇ ਆਪ ਦਿੱਲੀ ਆਏ ਆਪ ਉਹਨਾਂ ਦੇ ਬੰਗਲੇ ਦੇ ਠਹਿਰੇ ਆਪ ਸਾਹਿਬ ਸੰ ਮਾਲਕ ਸੰ ਰੂਹਾਨੀ ਗੁਣਾ ਦੇ ਉਸ ਬੰਗਲੇ ਦੇ ਠਹਿਰਣ ਕਰਕੇ ਬੰਗਲਾ ਬੰਗਲਾ ਸਾਹਿਬ ਬਣ ਗਿਆ ਅਸ ਸਾਹਿਬ ਜੋ ਆ ਗਿਆ ਦਿੱਲੀ ਵਿੱਚ ਉਹਨਾਂ ਦਿਨਾਂ ਦੇ ਟਾਊਨ ਪਲੇਗ ਫੈਲੇ ਹੋਇਆ ਸੀ। ਔਰ ਚੇਚਕ ਵੀ ਬੜੇ ਜ਼ੋਰ ਆਤੇ। ਦੇਨ ਦੁਖੀਆਂ ਦੇ ਦਰਦ ਵੰਡਣ ਵਾਲੇ ਧਨ ਗੁਰੂ ਹਰਿਕਸ਼ਨ ਜੀ ਮਹਾਰਾਜ ਘਰ ਘਰ ਦੇ ਚਾਕੇ ਰੋਗੀਆਂ ਦੀ ਦੇਖ ਰਿਕ ਕਰਦੇ ਨੇ। ਹਰ ਇੱਕ ਦੀ ਲੋੜ ਪੂਰੀ ਕਰਦੇ ਨੇ। ਆਪ ਦੇ ਬੈਠਣ ਨਾਲ ਰੋਗੀਆਂ ਨੂੰ ਚੈਨ ਮਿਲਦਾ ਸੀ। ਆਪ ਦੇ ਦਿੱਤੇ ਹੋਏ ਦਿਲਾਸੇ ਨਾਲ ਰੋਗੀ ਤੰਦਰੁਸਤ ਹੁੰਦੇ ਸਨ। ਤੋਂ ਚੁੰਕੇ ਰੋਗੀ ਤੰਦਰੁਸਤ ਹੁੰਦੇ ਸਨ ਰੋਗੀ ਪ੍ਰਸਨ ਹੁੰਦੇ ਸਨ। ਦੁਖੀ ਬੰਦਿਆਂ ਨੂੰ ਚੈਨ ਮਿਲਦਾ ਸੀ। ਆਪ ਦੇ ਨਾਲ ਤੇ ਲਖਬ ਜੁੜ ਗਿਆ ਕਿ ਤੇ ਧਨ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਦੁੱਖ ਦੂਰ ਕਰਨ ਵਾਲੇ ਨੇ। ਔਰ ਅਗਾਹ ਚਲ ਕੇ ਇਸੇ ਹੀ ਕਹਾਵਤ ਨੂੰ ਭਗਵਤੀ ਦੀ ਵਾਰ ਵਿੱਚ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵੀ ਕਲਮ ਬੰਦ ਕੀਤਾ ਹੈ ਸ੍ਰੀ ਹਰਿ ਕ੍ਰਿਸ਼ਨ ਦੇ ਆਈਏ ਜਿਸ ਜਿੱਠੇ ਸਭ ਦੁੱਖ ਜਾਏ ਗੁਰੂ ਹਰਿ ਕ੍ਰਿਸ਼ਨ ਜੀ ਮਹਾਰਾਜ ਦੀ ਮਹੋਣੀ ਮੂਰਤ ਉਹਨਾਂ ਦੇ ਉਪਦੇਸ਼ ਉਹਨਾਂ ਦੀ ਸੰਗਤ ਐਸੀ ਹੈ ਸਾਰੇ ਦੁੱਖ ਦੂਰ ਹੁੰਦੇ ਨੇ ਸਾਰੇ ਦੁੱਖਾਂ ਦੇ ਨਿਵਰਤੀ ਕਰਨ ਦੇ ਆਪ ਦੇ ਕੋਲ ਉਪਰਾਲੇ ਨੇ ਆਪ ਦੀ ਮੂਰਤੀ ਐਸੀ ਹੈ ਕਿ ਦੁੱਖ ਦੂਰ ਹੀ ਕਰੀ ਜਾਂਦੀ ਹੈ ਆਇਓ ਕੁਛ ਵੀ ਨਹੀਂ ਪਰ ਜਿਸ ਢੰਗ ਨਾਲ ਆਪਨੇ ਦੁਖੀਆਂ ਦੇ ਦਰਦ ਵੰਡੇ ਇੱਕ ਬਹੁਤ ਵੱਡੀ ਮਹਾਨ ਘਟਨਾ ਆਈਓ ਕੁਛ ਵੀ ਨਹੀਂ ਪਰ ਜਿਸ ਢੰਗ ਦੇ ਨਾਲ ਆਪਨੇ ਰਾਜਨੀਤਿਕ ਫੈਸਲੇ ਕੀਤੇ ਉਸ ਤੋਂ ਆਪਦੀ ਦੂਰ ਦ੍ਰਿਸ਼ਟੀ ਤੇ ਸਿਆਣਪ ਦਾ ਪਤਾ ਚੱਲਦਾ ਸੀ ਕਹਿੰਦੇ ਨੇ ਦੁਖੀਆਂ ਤੇ ਰੋਗੀਆਂ ਦੀ ਸੇਵਾ ਕਰਦੇ ਹੋਏ ਆਪ ਨੂੰ ਚੇਚਕ ਹੋ ਗਈ ਔਰ ਆਪ ਦਿੱਲੀ ਦੇ ਵਿੱਚ ਹੀ ਚੇਤਰ ਸੁਦੀ 14 ਸੰਮਤ 1721 ਦੇ ਵਿੱਚ ਜੋਤੀ ਜੋਤ ਸਮਾ ਗਏ ਯਾਦਗਾਰੀ ਅਸਥਾਨ ਜੋਤੀ ਜੋਤ ਸਮਾਨ ਦਾ ਬਾਲਾ ਸਾਹਿਬ ਬਣਿਆ ਹੋਇਆ ਹੈ ਬਾਲਾ ਪ੍ਰੀਤਮ ਆਪ ਦਾ ਨਾਮ ਕਹਿਲਾਇਆ ਲੇਕਿਨ ਆਪ ਇਤਨੇ ਛੋਟੇ ਸਮੇਂ ਤੱਕ ਕਿਉਂ ਰਹੇ ਉਮਰ ਛੋਟੀ ਪੀੜ੍ਹੀ ਛੋਟਾ ਸਮਾਜ ਛੋਟਾ ਹੈਰਾਨਗੀ ਤੇ ਕੁਛ ਵੀ ਨਹੀਂ ਥੋੜਾ ਜਿਹਾ ਸਮਾਂ ਆਪ ਗੁਰਿਆਈ ਤੇ ਬਿਰਾਜਮਾਨ ਹੋਏ ਗਾਲਵਨ ਸਵਾ 5 ਸਾਲ ਦੀ ਉਮਰ ਦੇ ਵਿੱਚ ਗੁਰਗੱਦੀ ਤੇ ਬੈਠੇ ਸਵਾ 7 ਸਾਲ ਦੀ ਉਮਰ ਦੇ ਵਿੱਚ ਰੁਖਸਤ ਹੋ ਗਏ ਦਰਸਲ ਇੱਕ ਛਾਪ ਛੋੜਨੀ ਸੀ ਉਸੇ ਬਚਪਨ ਦੀ ਬੱਚੇ ਬਣੇ ਦੀ ਅਗਰ ਵਡੇਰੀ ਉਮਰ ਤੱਕ ਰਹਿੰਦੇ ਹੈ ਤਾਂ ਬਚਪਨ ਦੀ ਇਹ ਛਾਪ ਨਹੀਂ ਰਹਿਣੀ ਸੀ ਜਿਵੇਂ ਬਾਕੀ ਗੁਰੂ ਸਹਿਬਾਨ ਨਾਲ ਵੀ ਅਸੀਂ ਉਹਨਾਂ ਦੀ ਬਜ਼ੁਰਗੀ ਅੱਗੇ ਕੀਤੀ ਹੋਈ ਹੈ ਤਾਂ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਦੀ ਬਜ਼ੁਰਗੀ ਅੱਗੇ ਕੀਤੀ ਜਾਂਦੀ ਔਰ ਉਹਨਾਂ ਦਾ ਬਜ਼ੁਰਗ ਰੂਪ ਹੀ ਅੱਗੇ ਹੁੰਦਾ ਨਹੀਂ ਇੱਕ ਛਾਪ ਛੋੜਨੀ ਸੀ ਗੁਰੂ ਜੋਤ ਹੈ ਗੁਰੂ ਕਾਇਆ ਨਹੀਂ ਗੁਰੂ ਫਿਲਸਫਾ ਹੈ ਵਿਚਾਰ ਹੈ ਗੁਰੂ ਸਰੀਰ ਨਹੀਂ ਗੁਰੂ ਅਧਿਆਤਮਕ ਆਨੰਦ ਹੈ ਰੋਹਾਨੀ ਸ਼ਕਤੀ ਹੈ ਸਰੀਰਕ ਸ਼ਕਤੀ ਨਹੀਂ ਇਸ ਦਾ ਬੋਧ ਆਪਨੇ ਜੋ ਹੈ ਕਰਾਣਾ ਸੀ ਹਕੀਕਤ ਹੈ ਕਿ ਸਰੀਰ ਬੱਚਾ ਤੇ ਦਿਮਾਗ ਦੇ ਵਿੱਚ ਬਜ਼ੁਰਗ ਐਸਾ ਕਦੀ ਕਦੀ ਹੁੰਦਾ ਹੈ ਔਰ ਸਰੀਰ ਬੁੱਢਾ ਹੋਵੇ ਦਿਮਾਗ ਵਿੱਚ ਬਚਪਨਾ ਹੋਵੇ ਤੇ ਇੱਕਦਮ ਪਛਾਣ ਆਉਂਦੀ ਹੈ ਬੱਚੇ ਦੀ ਇਹ ਪਛਾਣ ਹੈ ਕਿ ਉਸ ਦੀਆਂ ਖੇਡਣ ਦੀਆਂ ਰੁਚੀਆਂ ਬੜੀਆਂ ਪ੍ਰਬਲ ਹੁੰਦੀਆਂ ਨੇ ਤੇ ਖੇਡਣ ਲਈ ਖਿਡਾਉਣਾ ਚਾਹੀਦੇ ਨੇ ਘਰ ਦੇ ਵਿੱਚ ਕੋਈ ਵੀ ਖਿਡਾਉਣਾ ਨਾ ਹੋਵੇ ਤੇ ਬੱਚਾ ਮਾਂ ਨੂੰ ਕਹਿ ਦਿੰਦਾ ਤੂੰ ਖਿਡਾਉਣਾ ਬਣ ਤੂੰ ਮੈਨੂੰ ਚੁੱਕ ਪਿਓ ਨੂੰ ਕਹਿ ਦਿੰਦਾ ਤੂੰ ਘੋੜਾ ਬਣ ਮੈਂ ਤੇਰੇ ਤੇ ਬੈਠਣਾ ਹੈ ਤੇਰੀ ਪਿੱਛੇ ਤੇ ਬੈਠਣਾ ਹੈ ਤਾਂ ਬੱਚਾ ਪਿਓ ਨੂੰ ਖਿਡਾਉਣਾ ਬਣਾ ਦਿੰਦਾ ਹੈ ਮਾਂ ਨੂੰ ਖਿਡਾਉਣਾ ਬਣਾਉਂਦਾ ਹੈ ਔਰ ਹਰ ਉਹ ਚੀਜ਼ ਖਿਡਾਉਣਾ ਹੈ ਬੱਚੇ ਦੇ ਸਾਹਮਣੇ ਚਾਹੋ ਕਿਤਨੀ ਕੀਮਤੀ ਹੈ ਜਦ ਉਸ ਦੇ ਅੰਦਰ ਖੇਡਣ ਦੀਆਂ ਰੁਚੀਆਂ ਪਰਬਲ ਹੋਵਨ ਛੇਡਣ ਦੀਆਂ ਰੁਚੀਆਂ ਪਰਬਲ ਤੇ ਹਰ ਵਸਤ ਨੂੰ ਖਿਡਾਉਣਾ ਸਮਝੀ ਜਾਣਾ ਇਹ ਬੱਚੇ ਦੀ ਫਿਤਰਤ ਹੈ ਇਸ ਫਿਤਰਤ ਤੋਂ ਆਪ ਬੇਨਿਆਸਨ ਧਨਗੁਰੂ ਹਰਿਕ੍ਰਿਸ਼ਨ ਜੀ ਬਹਾਦਰ ਸੋਚਣਾ ਸਮਝਣਾ ਸਮਝਾਣਾ ਆਪ ਦੇ ਸੁਭਾਅ ਦੇ ਚੀ ਪਰਉਪਕਾਰ ਆਪ ਦੇ ਸੁਭਾਅ ਦੇ ਚੀ ਗਿਆਨ ਦੇਣਾ ਲੋਕਾਂ ਨੂੰ ਭਗਤੀ ਮਾਰਗ ਤੇ ਤੋਰਨਾ ਆਪ ਜੀ ਦੇ ਸੁਭਾਅ ਦੇ ਚੀ ਦੁਖੀਆਂ ਦਾ ਦਰਦ ਵੰਡਣਾ ਆਪ ਦਾ ਕੰਮ ਸੀ ਔਰ ਇਸ ਤਰੀਕੇ ਦੇ ਨਾਲ ਆਪ ਦੀ ਰਸਨਾ ਤੋਂ ਅੰਤਮ ਸਮੇਂ ਨਿਕਲਿਆ ਜਦ ਸਿੱਖਾਂ ਨੇ ਪੁੱਛਿਆ ਅਗਲਾ ਬਾਬਾ ਕੌਣ ਹੋਵੇਗਾ ਗੁਰਗੱਦੀ ਤੇ ਕੌਣ ਹੋਵੇਗਾ ਕਿਸ ਸ਼ਖਸੀਅਤ ਨੂੰ ਆਪ ਜੋ ਹੈ ਬਿਠਾ ਹੋ ਗਏ ਤੋ ਰਸਨਾ ਤੋਂ ਨਿਕਲਿਆ ਬਾਬਾ ਬਕਾਲੇ ਗਜ਼ਬ ਦੀ ਚੌਣ ਗੁਰੂ ਨੂੰ ਲਬਣਾ ਬਕਾਲੇ ਦੇ ਉਹ ਜੋਤ ਉੱਥੇ ਬਿਰਾਜਮਾਨ ਹੈ ਜਿੱਥੇ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਪੋਤਰੇ ਸਨ ਉੱਥੇ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਦੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾਦਾ ਸਨ ਸਿੱਖ ਇਤਿਹਾਸ ਨੂੰ ਪੜ੍ਹ ਕੇ ਗੁਰੂ ਘਰ ਦੇ ਇਤਿਹਾਸ ਨੂੰ ਪੜ੍ਹ ਕੇ ਹੈਰਾਨਗੀ ਆਉਂਦੀ ਹੈ ਦਾਦਾ ਪੋਤਰੇ ਨੂੰ ਗੱਦੀ ਦੇਂਦਾ ਹੈ ਔਰ ਪੋਤਰਾ ਦਾਦੇ ਨੂੰ ਗੱਦੀ ਦਿੰਦਾ ਹੈ ਉਮਰ ਦੀ ਗੱਲ ਨਹੀਂ ਅਕਲ ਦੀ ਗੱਲ ਹੈ ਸਰੀਰ ਦੀ ਗੱਲ ਨਹੀਂ ਵਿਚਾਰਾਂ ਦੀ ਗੱਲ ਹੈ ਕਾਇਆ ਦੀ ਗੱਲ ਨਹੀਂ ਅਧਿਆਤਮਿਕ ਅਨੰਦ ਤੇ ਅਧਿਆਤਮਿਕ ਜੋ ਹੈ ਸ਼ਕਤੀ ਦੀ ਗੱਲ ਹੈ ਕਿਥੇ ਦਾਦਾ ਪੋਤਰੇ ਨੂੰ ਗੱਦੀ ਦਿੰਦਾ तमाम ਪੁੱਤਰਾਂ ਨੂੰ ਇੱਕ ਪਾਸੇ ਰੱਖ ਕੇ ਤੇ ਕਿਧਰੇ ਛੋਟਾ ਜਿਹਾ ਪੋਤਰਾ ਵਡੇਰੀ ਉਮਰ ਦੇ ধনਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੋ ਰਿਸ਼ਤੇ ਦਾਦਾ ਉਹਨਾਂ ਨੂੰ ਜੋ ਹੈ ਗੱਦੀ ਪ੍ਰਾਪਤ ਹੋ ਰਹੀ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਬਾਬਾ ਗੁਰਦਿੱਤਾ ਜੀ ਦੇ ਸੁਪੁੱਤਰ ਗੁਰੂ ਹਰਰਾਇ ਜੀ ਤੇ ਗੁਰੂ ਹਰਰਾਇ ਜੀ ਦੇ ਸਾਹਿਬ ਜੀ ਦੇ ਸੁਪੁੱਤਰ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਬਾਬਾ ਗੁਰਦਿੱਤਾ ਜੀ ਦੇ ਸੱਕੇ ਭਰਾ ਇਸ ਤਰੀਕੇ ਦੇ ਨਾਲ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਦੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾਦਾ ਬਣੇ ਤੋ ਦਾਦੇ ਨੇ ਪੋਤਰੇ ਨੂੰ ਗੱਦੀ ਦਿੱਤੀ ਪੋਤਰੇ ਨੇ ਦਾਦੇ ਦੀ ਝੋਲੀ ਦੇ ਵਿੱਚ ਇਹ ਗੱਦੀ ਪਾਈ ਔਰ ਸਪਸ਼ਟ ਕਰ ਦਿੱਤਾ ਗੁਰਿਆਈ ਕਾਇਆ ਦੀ ਗੱਲ ਨਹੀਂ ਆਤਮਾ ਦੀ ਗੱਲ ਹੈ ਸਰੀਰ ਦੀ ਗੱਲ ਨਹੀਂ ਪਰਮਾਤਮਾ ਦੀ ਗੱਲ ਹੈ ਦੇਹ ਦੀ ਗੱਲ ਨਹੀਂ ਗੁਣਾ ਦੀ ਗੱਲ ਹੈ ਵਿਚਾਰ ਦੀ ਗੱਲ ਹੈ ਗੁਰੂ ਘਰ ਦੇ ਵਿਚਾਰ ਹੀ ਗੁਰੂ ਹੈ ਗਿਆਨ ਹੀ ਗੁਰੂ ਹੈ ਗਿਆਨ ਗੁਰੂ ਆਤਮ ਉਪਦੇਸੋ ਨਾਮ ਵਿਭੂਤ ਲਗਾਓ ਐਸਾ ਕਲਗੀਧਰ ਆਖਦੇ ਨੇ ਧਨਗੁਰੂ ਹਰਕਿਸ਼ਨ ਜੀ ਮਹਾਰਾਜ ਇਸ ਤਰ੍ਹਾਂ ਦਾ ਸੰਦੇਸ਼ ਉਪਦੇਸ਼ ਦਿੰਦਿਆਂ ਹੋਇਆਂ ਕਿਉਂਕਿ ਸਮਾਂ ਪੀਰੀਅਡ ਬਹੁਤ ਛੋਟਾ ਹੈ ਤਾਂ ਇਤਿਹਾਸ ਵੀ ਛੋਟਾ ਹੈ ਆਪ ਦਿੱਲੀ ਦੇ ਵਿੱਚ ਜੋਤੀ ਜੋਤ ਸਮਾ ਕੇ ਗੱਦੀ ਬਾਬੇ ਬਕਾਲੇ ਗੁਰਪ੍ਰੇਮ ਭਾਦਰ ਸਾਹਿਬ ਜੀ ਮਹਾਰਾਜ ਨੂੰ ਬਖਸ਼ਿਸ਼ ਕਰਕੇ ਕਾਇਆ ਕਰਕੇ ਆਪ ਦਿੱਲੀ ਦੀ ਮਿੱਟੀ ਵਿੱਚ ਆਤਮਾ ਕਰਕੇ ਆਪ ਧਨਗੁਰੂ ਤੇਗ ਭਾਦਰ ਸਾਹਿਬ ਜੀ ਮਹਾਰਾਜ ਦੇ ਅੰਦਰ ਪ੍ਰਵੇਸ਼ ਕਰ ਗਏ ਸਮਾਰੇ